ਹਾਂਜੀ ਮਿੱਤਰੋ, welcome ਹੈ ਜੀ ਸਾਰਿਆਂ ਦਾ ਆਪਣੇ ਨਿਊ ਵਲੌਗ 'ਚ। ਉਮੀਦ ਕਰਦਾ ਵੀ ਸਾਰੇ ਸੱਜਣ ਮਿੱਤਰ ਠੀਕ ਠਾਕ ਹੋਊਗੇ, ਤਾਂ ਆਪਾਂ ਠੀਕ ਠਾਕ ਆ, ਐਨ ਵਧੀਆ। ਤੇ ਕਈ ਦਿਨ ਹੋ ਗਏ ਸੀਗੇ ਵੀ ਆਪਾਂ ਆਪਣੇ ਘੋੜੇ ਦੀਆਂ ਵਾਇਰਾਂ ਜਿਹੜੀਆਂ ਸੀਗੀਆਂ, ਜਿੰਨਾ ਵੀ ਸੀਗਾ ਤਾਰਾਂ ਤੂਰਾਂ ਨਾ, ਉਹ ਫਿਟਿੰਗ ਕਰਨ ਵਾਲੀ ਸੀਗੀ। ਤੇ ਉਹ ਆਪਾਂ ਇੰਨੇ ਚਿਰ ਤੋਂ ਤਾਂ ਨਹੀਂ ਉਹਦੀ ਫਿਟਿੰਗ ਕੀਤੀ ਹੈਗੀ। ਆਪਾਂ ਜਿੰਨੀਆਂ ਵੀ ਤਾਰਾਂ ਆ ਨਾ ਸਾਰੀਆਂ ਹੀ ਉਹ ਪਹਿਲਾਂ ਜੋ ਵੀ ਰਲੇਆਂ ਰਲੂਆਂ ਲੱਗੀਆਂ ਆ ਇਹਦੇ ਵਿੱਚ, ਉਹ ਸਾਰੀਆਂ ਆਪਾਂ ਲਾਹ ਕੇ ਹਨਾ, ਆਪਾਂ ਸਾਰੀ ਵਾਇਰਿੰਗ ਦੁਬਾਰਾ ਸੈੱਟ ਕਰਕੇ ਤਾਰਾਂ ਦੀ ਪਾਉਣੀ ਆ ਇਹਦੀ। ਤੇ ਉਹ ਆਪਣਾ ਭਰਾ ਆ ਰਿਹਾ ਆ, ਤੇ ਜਿੰਨੇ ਵੀ ਜੋ ਹੌਰਨਾਂ ਨੂੰ ਆ, ਜੋ ਅਗਲੀਆਂ ਲਾਈਟਾਂ ਨੂੰ ਆ, ਜੋ ਬਾਰਾਂ ਨੂੰ ਤਾਰਾਂ ਲੱਗੀਆਂ ਆ, ਜਿੰਨੀਆਂ ਵੀ ਸਾਰੀਆਂ, ਉਹ ਸਾਰੀਆਂ ਹੀ ਆਪਾਂ ਦੁਬਾਰਾ ਉਹਦੀ ਵਾਇਰਿੰਗ ਕਰਨੀ ਆ। ਆਪਾਂ ਐਨ ਵਧੀਆ ਤਰੀਕੇ ਤੇ ਉਹਨੂੰ ਫਿੱਟ ਕਰਨਾ ਆ, ਕਿਉਂਕਿ ਕਈ ਥਾਵਾਂ ਤੇ ਤਾਰਾਂ ਖਰਾਬ ਹੋਈਆਂ ਆ, ਤਾਂ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਹੈਪਨ ਕਾਫੀ ਹੋ ਜਾਂਦੇ, ਕਿਤੇ ਐਵੇਂ ਮਾੜਾ ਮੋਟਾ ਕੋਈ ਸ਼ਾਰਟ ਸਰਕਟ ਹੋ ਗਿਆ ਕਿਤੇ ਤਾਂ ਹਨਾ, ਤਾਂ ਫਿਰ ਐਵੇਂ ਨੁਕਸਾਨ ਹੋਊਗਾ। ਤੇ ਆਪਾਂ ਹੁਣ ਸਾਰੀ ਇਹਦੀ ਵਾਇਰਿੰਗ ਚੇਂਜ ਕਰਨੀ ਆ, ਤੇ ਬਾਕੀ ਬਣੇ ਰਹੋ ਵੀਡੀਓ ਵਿੱਚ, ਤੇ ਆਪਾਂ ਤੁਹਾਨੂੰ ਸਾਰਾ ਦਿਖਾਲਦੇ ਆ ਤਾਂ ਆਪਾਂ ਕੀ ਕੀ ਕਰਦੇ ਆ। ਤਾਂ ਇੱਕ ਆਪਾਂ ਇਹਦੀਆਂ ਮਗਰਾੜ ਵਾਲੀਆਂ ਆਪਾਂ ਲਾਈਟਾਂ ਵੀ ਚੇਂਜ ਕਰਨੀਆਂ ਆ, ਉਹ ਵੀ ਆਪਾਂ ਕਰਦੇ ਆ। ਤੇ ਬਾਕੀ ਮੈਂ ਮਿਲਾਉਂਦਾ ਭਰਾਵਾਂ ਦੇ ਨਾਲ ਆਪਣੇ ਨਾ, ਆ ਰਹੇ ਆ ਵੀਰ ਆਪਣੇ। ਲੈ ਵੇ ਮਿੱਤਰੋ, ਆ ਗਏ ਆਪਣੇ ਭਰਾ ਤੇ ਆ ਕਰੋ ਗੱਲ ਮਗਰ। ਹਾਂਜੀ।
ਹਾਂਜੀ ਮਹਾਰਾਜ।
ਆ ਤੇਰਾ ਸਮਾਨ ਸਮੂਨ ਵਿੱਚ ਹੀ ਟੰਗਿਆ ਆ।
ਸਾਰਾ ਕੁਝ ਪੈਕਿੰਗ ਪੂਰੀ ਕਰਕੇ ਲਿਆਏ।
ਪੂਰੀ ਪੈਕਿੰਗ ਕਰਕੇ ਲਿਆਂਦੀ ਆ। ਤੇ ਆਪਣੇ ਜੱਸੇ ਦਾ ਹੋ ਗਿਆ ਟਰੈਕਟਰ ਬੰਦ ਚੱਲਦੇ ਚੱਲਦਾ, ਤਾਂ ਆਪਾਂ ਚੱਲੇ ਦੇਖਣ ਵੀ ਕੀ ਪ੍ਰੋਬਲਮ ਉਹਦੇ ਵਿੱਚ ਆ ਗਈ ਆ। ਆ ਦੇਖਦੇ ਆ ਜਾ ਕੇ, ਕਹਿੰਦੇ ਬਈ ਸਟਾਰਟ ਨਹੀਂ ਹੁੰਦਾ ਹੈਗਾ, ਦੇਖਦੇ ਜਾ ਕੇ ਉਹ ਚ ਕੀ ਪ੍ਰੋਬਲਮ ਆਈ ਆ। ਉਹ ਖੜਾ ਘੋੜਾ, ਦੇਖਦੇ ਆ ਜਾ ਕੇ। ਡਾਕਟਰ ਸਾਹਿਬ ਲੈ ਜਾਂਦੇ ਆ ਅਸੀਂ ਨਾਲ।
ਡਾਕਟਰ ਆਏ ਆ।
ਡਾਕਟਰ ਆਏ ਆ, ਡਾਕਟਰ ਹੁਣ ਕਰਦੇ ਸੈੱਟ ਇਹਨੂੰ।
ਦੇਖਦੇ ਆ ਭਾਈ।
ਉਹ ਬੱਲੇ ਜਾਂਦੇ। ਟਰਾਲੀ ਵੀ ਠੋਕੀ ਜਾਂਦੇ ਆ ਪੱਟੂ ਐਨ ਪੂਰੀ। ਇਹਦਾ ਹਨਾ ਸੁੱਚ ਉੜ ਗਿਆ ਵਾਲਾ, ਕਰੰਟ ਵਾਲਾ ਸੁੱਚ ਉੜਿਆ ਆ, ਤਾਂ ਆ ਪ੍ਰੋਬਲਮ, ਹੋਰ ਨਹੀਂ ਕੋਈ। ਤੇਲ ਤੂਲ ਦਾ ਮਿਸਤਰੀ ਸਾਹਿਬ ਨੇ ਚੈੱਕ ਕਰ ਲਿਆ, ਐਨ ਪ੍ਰੋਪਰ ਡੀਜ਼ਲ ਆਉਂਦਾ ਆ ਐਨ। ਸੁੱਚ ਡਿੱਗਣ ਕਰਕੇ ਉਹ ਤੇਲ ਦੀ ਸਪਲਾਈ ਨਹੀਂ ਗਾਂਹ ਜਾਂਦੀ ਹੈਗੀ, ਉਹ ਬੰਦ ਹੋਈ ਆ। ਹੋਰ ਫਿਰ ਲਵੀ ਸੇਠ? ਹਾਂ, ਵਧੀਆ ਬਣਿਆ ਪੂਰਾ ਹੀ ਜੱਟ ਹੈ।
ਬਾਬੇ ਖੱਜਲ ਹੋਈ ਜਾਂਦੇ ਅਸੀਂ।
ਕੋਈ
ਭਾਜੀ ਨੂੰ ਕਿਹਾ ਸੀ, ਮੈਂ ਕਿਹਾ ਸੁੱਚ ਡਿੱਗਿਆ ਭਾਜੀ ਇਹਦਾ।
ਆਪੇ ਕਰ ਦੇਣਾ ਭਾਜੀ ਨੇ। ਕਰੋ ਚੈੱਕ, ਇਹ ਘੋੜੀ ਦੀ ਕੱਢ ਦੇਣੀ ਐ ਨਾ ਫੁੱਲ ਟੀਸੀ ਤਾਂ ਤਾਈਂ, ਪਿੱਛੋਂ ਤਾਂ ਨਿਕਲ ਚੱਲੀ ਆ।
ਬਾਸੀ ਨੇ ਸਪਰੇਅ ਚੰਗੀ ਮਾਰੀ ਲੱਗਦੀ ਆ ਇੰਜਣ ਤੇ, ਆ ਤੇਲ ਮਾਰਿਆ, ਚਮਕਾਇਆ ਪਿਆ।
ਆਹੋ, ਅੱਧੇ ਲਿਆਂਦਾ ਉਹਨੇ ਵੀ ਕੱਢ ਕੇ।
ਹਾਂ, ਚਮਕਾਇਆ ਪਿਆ ਤੇਲ ਮਾਰ ਮਾਰ ਕੇ ਘੋੜਾ। ਇਹ ਹੁਣ ਭਰਾ ਆਪਣੇ ਵੱਲ ਕੰਮ ਕਣਕ ਦਾ ਨਿਬੇੜ ਆਏ ਆ ਤੇ ਹੁਣ ਇੱਧਰ ਐਤਕੀ ਆਏ ਆ, ਕੰਪੈਨ ਲੈ ਕੇ ਸੀਜ਼ਨ ਲਾਉਣ ਆਏ ਆ ਹੁਣ। ਸੈਫ, ਇਹ ਲੈ ਹੀ ਲਈ ਆ ਕੰਪੈਨ।
ਰੀਪਰ ਪਿੱਛੇ ਆਉਂਦੇ ਨੇ।
ਰੀਪਰ ਪਿੱਛੇ ਆਉਂਦੇ ਆ। ਓਕੇ। ਲੈ ਆਂਦੀ ਚਾਬੀ?
ਹੋਰ ਲੈ ਆਂਦੀ ਉਹ ਭਾਜੀ ਦੇ ਪਿਆ। ਆ ਭਾਜੀ, ਸਕੂਟਰ ਦੀ ਚਾਬੀ। ਨਵੇਂ ਤੋਂ ਨਵਾਂ ਪੰਗਾ ਪੈਂਦਾ।
ਉਹ ਕੋਈ ਗੱਲ ਨਹੀਂ, ਚੱਲਦੇ ਆ ਤਾਂ ਪੰਗੇ ਪੈਂਦੇ ਹੁੰਦੇ ਆ। ਕਿਹੜੀ ਲਿਆਂਦੀ ਆ? ਲਿਆ ਬਈ, ਦੇਖਦੇ ਆ ਇਹਨਾਂ ਖੋਲ ਕੇ ਆਉਣਾ। ਉਹ ਕਹਿਣਾ ਸੀਗਾ ਸਾਡੇ ਕੰਮ ਤਾਂ ਇਦਾਂ ਹੀ ਆ ਭੈਣ ਚੋ, ਅਸੀਂ ਤਾਂ ਤੁਰੇ ਜਾਂਦੇ ਭੈਣ ਚੋ ਚੀਜ਼ ਖੋਲ ਕੇ ਦੁਬਾਰਾ ਕੱਸ ਦਈਦੀ ਆ।
ਇਹ ਵੀ ਗੱਲ ਸਹੀ ਆ ਭਾਜੀ।
ਹਾਂ, ਹਾਂ।
ਹੈ ਨਾ, ਮੈਨੂੰ ਬੰਦਾ ਨਾ ਕੱਲ ਮੰਡੀ 'ਚ ਕਹਿੰਦਾ, ਹਾਂ। ਮੈਂ ਕਣਕ ਲੈ ਕੇ ਗਿਆ ਸੀਗਾ।
ਅੱਛਾ।
ਉਹ ਪਹਿਲਾਂ ਤਾਂ ਨਾ ਆਸੇ-ਪਾਸੇ ਘੁੰਮੀ ਗਿਆ। ਹਾਂ। ਕਦੀ ਇੱਧਰ ਕਦੀ ਉੱਧਰ, ਫਿਰ ਮੇਰੇ ਕੋਲ ਆਇਆ। ਹਾਂ। ਕਹਿੰਦਾ, "ਬਾਈ ਯਾਰ, ਇਹ ਟਰੈਕਟਰ ਕਿਹੜਾ ਮਾਡਲ ਆ?" ਕਹਿੰਦਾ। ਮੈਂ ਕਿਹਾ, "ਜੀ 52 10।" ਅੱਛਾ। ਨਹੀਂ, ਕਹਿੰਦਾ, ਈਅਰ ਦੱਸ ਕਿਹੜਾ ਆ? ਮੈਂ ਕਿਹਾ, 21। ਹਾਂ। ਕਹਿੰਦਾ, ਮੈਂ ਚੱਕਿਆ ਉਹਦਾ ਹਿਸਾਬ ਲਾਵਾਂ ਵੀ ਹੈ ਤਾਂ ਜੌਂਡੀਅਰ ਆ।
ਅੱਛਾ।
ਠੀਕ ਹੈ, ਇਹ ਰੰਗ ਕਦੋਂ ਦੇ ਦਿੱਤਾ ਕੰਪਨੀ ਨੇ? ਠੀਕ ਹੈ। ਫਿਰ ਬਾਅਦ ਚ ਕਹਿੰਦਾ, ਮੈਨੂੰ ਐ ਸ਼ੱਕ ਪਿਆ ਵੀ ਮਾਡਲ ਐਕਸਪੋਰਟ ਵਾਲਾ ਨਾ ਹੋਵੇ, ਕਿਉਂਕਿ ਇਹਦੇ ਪਿੱਛੇ ਜੈਕ ਵੀ ਲੱਗਾ ਆ। ਵੀ ਜੌਂਡੀਅਰ ਨੂੰ ਜੈਕ ਤਾਂ ਕਹਿੰਦਾ ਆਇਆ ਹੀ ਨਹੀਂ ਕਦੀ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ, ਨਹੀਂ ਭਾਜੀ, ਕੁਛ ਚੀਜ਼ਾਂ ਆਪ ਹੀ ਕਸਟਮਾਈਜ਼ੇਸ਼ਨ ਕੀਤੀ ਆ ਵੀ ਤਾਂ ਕਰਕੇ ਆ।
ਸਹੀ ਆ।
ਕਹਿੰਦਾ, ਭਰਾਵਾ, ਕਹਿੰਦਾ, ਤੂੰ ਇੱਥੇ ਦਾ ਨਹੀਂ ਲੱਗਦਾ ਮੈਨੂੰ। ਹਾਂ। ਮੈਂ ਕਿਹਾ, ਕਿੱਦਾਂ ਭਾਜੀ? ਕਹਿੰਦਾ ਵੀ ਮਤਲਬ ਹਰਿਆਣੇ ਦਾ।
ਅੱਛਾ।
ਮੈਂ ਕਿਹਾ, ਹੈ ਤਾਂ ਮੈਂ ਰਹਿੰਦਾ ਤੇ ਮਤਲਬ ਇੱਥੇ ਹੀ ਆ, ਪਿਛੋਕੜ ਪੰਜਾਬ ਦਾ। ਕਹਿੰਦਾ ਤਾਂ ਹੀ, ਕਹਿੰਦਾ ਇਹ ਬਾਕੀ ਨਹੀਂ ਕੋਈ ਇੰਨੇ ਪੰਗੇ ਲੈਂਦਾ, ਕਹਿੰਦਾ ਇਹ ਪੰਜਾਬ ਵਾਲੇ ਹੀ ਕਰਦੇ ਆ ਜੋ ਕਰਦੇ ਆ।
ਯਾਰ ਦੇਖੋ, ਐਕਸਪੈਰੀਮੈਂਟ ਕਰਾਂਗੇ ਤਾਂ ਚੀਜ਼ ਬਾਕੀ ਵੱਖਰੀ ਬਣੂਗੀ।
ਬਿਲਕੁਲ ਭਾਜੀ,
ਠੀਕ ਆ, ਐਕਸਪੈਰੀਮੈਂਟ ਕਰਕੇ ਹੀ ਆ, ਨਹੀਂ ਤਾਂ ਫਿਰ ਜੋ ਕੰਪਨੀ ਫਿਟਡ ਉਹਦਾ, ਉਹ ਤਾਂ ਵੀ ਸਾਰੇ ਚਲਾਈ ਜਾਂਦੇ ਆ।
ਚਲਾਈ ਜਾਂਦੇ, ਜਾਇਜ਼ ਗੱਲ ਹੈ ਭਾਜੀ।
ਜੇ ਥੋੜੀ ਵੱਖਰੀ ਚੀਜ਼ ਮਿੱਤਰੋ ਬਣਾਉਣੀ ਆ ਤਾਂ ਫੇਰ ਕੁਛ ਤਾਂ ਕੁਛ ਤਾਂ ਫੇਰ ਪੰਗੇ ਤਾਂ ਲੈਣੇ ਹੀ ਪੈਣੇ, ਐਕਸਪੈਰੀਮੈਂਟ ਕਰਨਾ ਹੀ ਪੈਣਾ ਆ।
ਇੱਕ ਚੀਜ਼ ਹੋਰ ਆ ਨਾ ਭਾਜੀ, ਹਾਂ। ਕਈ ਬੰਦੇ ਇਹ ਵੀ ਸੋਚਦੇ ਆ ਵੀ ਯਾਰ ਬਸ ਜਾਓ ਤੇ ਬਣਾ ਲਓ।
ਬਣਾ ਲਓ।
ਪੈਸਾ ਲਾ ਦਿਓ ਤੇ ਬਣ ਗਈ।
ਏਦਾਂ ਨਹੀਂ ਬਣਦੇ।
ਹਾਂ, ਇਹ ਜਿਹੜੇ ਜਫਰ ਗਾਲਣੇ ਪੈਂਦੇ ਨਾ, ਇਹ ਪਤਾ ਉਹ ਲੱਗਦਾ ਰਾਤਾਂ ਮੋਹਾਲੀ ਤੋਂ ਇੱਧਰ ਨੂੰ, ਕਦੀ ਕਿੱਧਰ ਨੂੰ, ਕਦੀ ਕਿੱਧਰ ਨੂੰ।
ਫੇਰ?
ਗੱਡੀਆਂ ਐ ਘੁੰਮਦੀਆਂ ਹੁੰਦੀਆਂ ਤੇ ਲਾਟੂ ਘੁੰਮਦਾ ਹੁੰਦਾ।
ਗੇੜੇ ਗਿਣ ਨਹੀਂ ਹੁੰਦੇ, ਕਿੰਨੇ ਗੇੜੇ ਲੱਗ ਜਾਂਦੇ ਆ।
ਹੋਰ, ਹੋਰ। ਤੇ ਬੰਦੇ ਝੱਟ ਦੇ ਨਹੀਂ ਕਹਿੰਦੇ, ਨਹੀਂ ਏਦਾਂ ਨਹੀਂ, ਏਦਾਂ ਕਰਨਾ ਆ।
ਏਦਾਂ ਕਰਨਾ। ਚਲੋ, ਬਾਕੀ ਮਿੱਤਰੋ ਹੁਣ ਦੇਖਦੇ ਆ ਅੱਗੇ ਹੁਣ ਕੀ ਕਰਦੇ ਆ। ਤੇ ਹੁਣ ਉਹਦਾ ਲੱਗੇ ਆ ਆਪਾਂ ਬਾਸੀ ਵਾਲੇ ਦਾ ਪੰਪ ਖੋਲ੍ਹਣ, ਖੋਲ੍ਹ ਕੇ ਉਹਨੂੰ ਲੈ ਕੇ ਚੱਲਦੇ ਆ ਆਪਣੇ ਭੁੱਲਰ ਵੀਰ ਕੋਲ। ਤੇ ਆਪਾਂ ਚੱਲੇ ਘਰ ਨੂੰ ਹੁਣ, ਤੇ ਉੱਥੇ ਜਾ ਕੇ ਦੇਖਦੇ ਆ, ਇੱਕ ਕਾਰਵਾਈ ਹੋਰ ਕਰਨੀ ਆ, ਉਹ ਜਾ ਕੇ ਕਰਦੇ ਆ। ਚੱਕੋ ਵੀ ਮਿੱਤਰੋ, ਇਹਦਾ ਵੀ ਕਰਤਾ ਡਾਕਟਰੀ ਮੁਆਇਨਾ ਸ਼ੁਰੂ। ਇਹ 'ਚ ਵੀ ਕੁਛ ਨਵਾਂ ਕਰਾਂਗੇ ਹੁਣ, ਕੁਛ ਵੱਖਰਾ ਕਰਾਂਗੇ।
ਓਦਾਂ ਇਹਨਾਂ ਦੇ ਹਨਾ ਸੌਖੇ ਖੁੱਲ੍ਹ ਜਾਂਦੇ ਹਨਾ, ਪੰਪ ਪੱਧਰੇ ਹੀ ਆ ਨਾ।
ਹਾਂਜੀ, ਹਾਂਜੀ, ਬਾਹਰ ਹੀ ਆ ਪੰਪ।
ਦੂਏ ਦੇ ਆਪਣੇ
ਨਟ ਨੂਟ ਪੱਧਰੇ ਹੀ ਆ।
ਹੋਲੈਂਡ ਤੇ ਬਹੁਤ ਪੰਗਾ ਪੈਂਦਾ।
ਬਾਪਾ ਉਹਨੇ ਹੱਥ ਚਲਾਈ।
ਹਾਂ, ਸਹੀ ਗੱਲ ਆ। ਕੀ ਚਾਹੀਦਾ?
ਪਾਣੀ ਨਾਲ ਸੀਗਾ।
ਮੈਂ ਵੇਲੇ ਚੀਜ਼ ਸਾਹਮਣੇ ਪਈ ਹੁੰਦੀ, ਦੀਂਹਦੀ ਨਹੀਂ ਹੈਗੀ। ਬਸ ਉਧਰ ਭਾਜੀ ਗਿਆ ਆ ਦੂਏ ਹੋਲੈਂਡ ਦਾ ਪੰਪ ਖੋਲ੍ਹਣ, ਤਾਂ ਇੱਧਰ ਆਪਣਾ ਸ਼ੇਰ ਆ ਗਿਆ, ਤਾਂ ਦੋਨਾਂ ਦੇ ਖੁਲ੍ਹਾ ਕੇ ਹੁਣ ਆਪਾਂ ਰੈਡੀ ਹੋ ਕੇ ਬਸ ਚੱਲੇ ਆ। ਨਹੀਂ ਤਾਂ ਇਹ ਪ੍ਰੋਗਰਾਮ ਤਾਂ 2 ਦਿਨ ਬਾਅਦ ਦਾ ਸੀਗਾ, ਤੇ ਅੱਜ ਵੀ ਖੜ੍ਹੇ ਪੈਰ ਐਮਰਜੈਂਸੀ ਹੁਣ ਆਪਾਂ ਚੱਲ ਜਾਣਾ। ਚਲੋ ਨਾਲੇ ਟਾਈਮ ਬਚ ਜਾਊਗਾ। ਹੁਣ ਕਣਕਾਂ ਦਾ ਉੱਤੇ ਸੀਜ਼ਨ ਆ ਪੂਰਾ ਜ਼ੋਰਾਂ ਤੇ, ਤਾਂ ਟਾਈਮ ਬਹੁਤ ਘੱਟ ਆ ਹੁਣ। ਲਓ ਵੀ ਮਿੱਤਰੋ, ਰੈਡੀ ਹੋ ਗਏ ਤੇ ਤੁਰ ਪਏ ਆਪਾਂ। ਤੇ ਹੁਣ ਆਪਾਂ ਚੱਕਣਾ ਜੱਸੇ ਨੂੰ ਰਸਤੇ ਦੇ ਵਿੱਚੋਂ, ਤੇ ਜੱਸੇ ਨੂੰ ਨਾਲ ਲਈਏ ਲੈ ਤੇ ਫਿਰ ਚੱਲੀਏ। ਤਾਂ ਸਾਹਿਬ ਟਾਈਮ ਵੱਜੂਗੇ 10, 11 ਤਾਂ ਹਨਾ, ਲੇਟ।
ਨਾ ਭਾਈ, ਹਲੇ ਤਾਂ 4 ਵਜੇ।
4 ਵਜੇ ਆ ਮਿੱਤਰੋ, ਹੁਣ ਤੁਰ ਰਹੇ ਆ ਆਪਾਂ ਇੱਥੋਂ 4 ਵਜੇ। ਤੇ 10, 11 ਤਾਂ ਸੌਖੇ ਜਿਹੇ ਹੀ ਆ ਵੱਜਣੇ, ਘਰ ਆਉਂਦਿਆਂ ਨੂੰ ਤਕਰੀਬਨ 2 ਵੱਜਣਗੇ। ਬਾਕੀ ਉੱਥੇ ਜਾ ਕੇ ਦੇਖਦੇ ਆ ਕੀ ਬਣਦਾ ਜੁੜਦਾ, ਕਿੱਦਾਂ ਹੁੰਦੀ ਆ।
ਨਾਲ ਹੀ ਤੜਕ ਦੋ ਇਹ ਕੰਮ।
ਬਿਲਕੁਲ। ਲੈ ਵੀ ਮਿੱਤਰੋ, ਖੋਲ੍ਹ ਲਿਆ ਇਹਦਾ ਪੰਪ, ਕਰਤਾ ਵਿਹਲਾ, ਇਹ ਵੀ ਖਾਲੀ ਕਰਤਾ। ਇਹਨੂੰ ਲਿਫਾਫੇ 'ਚ ਪਾ ਲਾ ਜੱਸੇ। ਓ ਯਾਰ, ਇਹ ਮਾੜਾ ਤੇਲ ਹੈ ਨਾ, ਜਦੋਂ ਪੰਪ ਪੁੰਪ ਦਾ ਆਉਂਦਾ, ਉਦੋਂ ਹੀ ਕੋਈ ਪ੍ਰੋਬਲਮ ਪੈਂਦੀ ਪੰਪਾਂ ਨੂੰ।
ਵੈਸੇ ਤਾਂ ਨਹੀਂ ਹੁੰਦਾ।
ਉਦਾਂ ਨਹੀਂ ਕੋਈ ਪੈਂਦਾ ਹੈਗਾ, ਮਾੜਾ ਤੇਲ ਜਦੋਂ ਵਿੱਚ ਪੈ ਜਾਂਦਾ, ਉਹਦੇ ਨਾਲ ਪ੍ਰੋਬਲਮ ਆਉਂਦੀ ਹੈ ਪੰਪ ਨੂੰ।
ਇੱਕ ਆਪਣਾ ਪੰਗਾ ਪਤਾ ਕੀ ਬਾਈ, ਚੱਲਦੇ ਸੀ ਤੇ ਫਿਰ ਵਹਿੰਦੇ ਵੀ ਤਾਂ ਨਹੀਂ ਆ। ਜਿੱਥੋਂ ਢੋਲੀ ਆਈ ਨਾਲ ਹੀ
ਉੱਥੋਂ ਹੀ ਸੱਟ ਲਈ ਦੀ ਆ। ਇਹ ਮਿੱਤਰੋ, ਤੇਲ ਮਾੜਾ ਪੈ ਗਿਆ, ਉਹਦੇ ਕਰਕੇ ਪੰਪ ਦਾ ਕੰਮ ਹੋ ਗਿਆ ਇਹਦਾ। ਤੇ ਉਦਾਂ ਤਾਂ ਨਹੀਂ ਤਾਂ ਕੋਈ ਪ੍ਰੋਬਲਮ ਨਹੀਂ ਆਉਣੀ ਸੀ। ਚਲੋ, ਚੱਲਦੀਆਂ ਚੀਜ਼ਾਂ ਹੁੰਦੀਆਂ ਹੀ ਆ, ਚੱਲਦੀਆਂ ਚੀਜ਼ਾਂ ਹੀ ਹੁੰਦੀਆਂ ਹੁੰਦੀਆਂ। ਇਹ ਆਪਣਾ ਭਾਜੀ ਆ, ਝਿੰਦਰ ਭਾਜੀ। ਇਹ ਭਾਜੀ ਹੁਣਾਂ ਤੋਂ ਹੀ ਆਪਾਂ ਕਰਵਾਈ ਦਾ ਕੰਮ ਟਰੈਕਟਰਾਂ ਦਾ। ਪੰਪ ਹੀ ਪੰਪ ਹੋ ਗਿਆ ਅੱਜ, ਪੰਪ ਹੀ ਪੰਪ ਇਕੱਠੇ ਕਰ ਦੇਣੇ ਆ।
ਇਹ ਪੰਪ ਦੇ ਪੰਪ।
ਆ ਗਿਆ ਲਵੀ ਸੇਠ ਸਾਡਾ। ਦੇ ਪੰਪਾਂ ਦੇ ਪੰਪ, ਪੰਪਾਂ ਦੇ ਪੰਪ ਦੇ ਦਿੱਤੇ ਅੱਜ।
ਜਨਤਾ ਕਹਿੰਦੀ ਪੰਪ ਬਹੁਤ ਕੁੱਤੀ ਚੀਜ਼ ਆ।
ਪੰਪ ਬਾਹਲੀ ਕੁੱਤੀ ਚੀਜ਼ ਆ।
ਪੰਪ ਵਾਕਈ।
ਇਹ ਹੈ ਨਾ ਚੀਮਿਆ, ਜਿਹੜਾ ਪੰਪ ਆ ਨਾ, ਇਹ ਹੈ ਨਾ ਬਾਹਲੀ ਕੁੱਤੀ ਚੀਜ਼ ਆ।
ਬਿਲਕੁਲ, ਬਿਲਕੁਲ।
ਆ ਸਾਡਾ ਬੰਦਾ ਵੀ ਪੰਪ ਦੇ ਵਿੱਚ ਆਲਟੋ ਉਡਾਉਂਦਾ ਹੀ ਲਿਆਉਂਦਾ ਸੀ।
ਲੈ ਆਵੇ, ਮੋੜ ਲਾ, ਮੋੜ ਲਾ ਸ਼ੇਰਾ।
ਓਏ ਇੱਕ ਤਾਂ ਹੈ ਬਹੁਤ ਲੰਬੀ।
ਲੰਬੀ। ਚੱਲਦਾ ਸੀਜ਼ਨ ਆ ਮਿੱਤਰੋ, ਭਾਜੜਾਂ ਪੈ ਗਈਆਂ, ਕੰਪੈਨਾਂ ਚੱਲਦੀਆਂ ਆ। ਉਧਰੋਂ ਘੋੜਿਆਂ ਦੇ ਵਿੱਚ ਪ੍ਰੋਬਲਮ ਪੈ ਗਈ। ਉਹ ਬੱਲੇ, ਹੌਲੀ। ਆਫਟਰ ਆਲ ਚੀਮਿਆ, ਪੰਪ ਜਿਹੜੇ ਆ ਨਾ, ਇਹ ਬਾਹਲੀ ਕੁੱਤੀ ਚੀਜ਼ ਆ ਨਾ।
ਸਹੀ ਗੱਲ ਹੈ।
ਪੰਪ ਜਿਹਨੂੰ ਦੇ ਦਈਦਾ ਆ।
ਇਹ ਪੰਪਾਂ ਦੀ ਦੁਨੀਆ ਪੱਟੀ ਪਈ ਆ।
ਪੱਟੀ ਪਈ ਆ, ਬਿਲਕੁਲ।
ਇਹ ਪੰਪ ਇੱਕ ਨਾ ਪਤੰਦਰ ਕਹਿੰਦਾ ਬਾਹਲਾ ਵਧੀਆ ਹੈ ਨਾ, ਉਹ ਜਿਹੜਾ ਕੀ ਭਾਨਾ ਭਗੌੜਾ, ਭੈਣ ਬਾਹਲਾ ਜ਼ੋਰਾ ਜਿਹਾ ਕਹਿੰਦਾ ਆ, ਉਹਦੇ ਮੂੰਹੋਂ ਗੱਲ ਫੱਬਦੀ ਬਹੁਤ ਆ। ਐਵੇਂ ਮਿੱਤਰੋ, ਕਣਕਾਂ ਦੀ ਹੱਲੇ ਤਾਂ ਐਵੇਂ ਸਟਾਰਟਿੰਗ ਹੀ ਹੋਈ ਆ ਆਪਣੇ ਏਰੀਏ ਦੇ ਵਿੱਚ ਤਾਂ। ਹੱਲੇ ਕਣਕਾਂ ਸਾਰੀਆਂ ਤਕਰੀਬਨ ਖੜੀਆਂ ਹੀ ਆ, ਕੋਈ ਕੋਈ ਟਾਵਾਂ ਟਾਵਾਂ ਹੀ ਵੱਢ ਹੋਈ ਹੱਲੇ ਇੱਥੇ। ਤੇਲ ਥੋੜਾ ਸੀਗਾ ਤਾਂ ਪਹਿਲਾਂ ਤੇਲ ਪਵਾ ਲਈਏ ਰਾਣੀ ਸੁੰਦਰਾ ਦੇ ਵਿੱਚ, ਤਾਂ ਫੇਰ ਖਿੱਚ ਲੈਣੀ ਟਾਪੋ ਟਾਪ। ਆਪਾਂ ਫਗਵਾੜੇ ਆ ਗਏ ਆਪਾਂ। ਸਹੀ ਆ ਹੁਣ, ਹੁਣ ਤਾਂ ਨਹੀਂ ਡਿੱਗੇ ਡੁਗੇ?
ਨਹੀਂ ਠੀਕ ਹੈ ਭਾਈ।
ਹੁਣ ਤਾਂ ਸੈੱਟ ਆ ਨਾ?
ਪਾਣੀ ਰੱਖਿਆ ਅੱਗੇ ਮੈਂ।
ਓਕੇ। ਲੈ ਬਈ ਸੱਜਣੋ, ਨਵਾਂ ਸ਼ਹਿਰ ਟੱਪ ਗਏ ਆ।
ਠੀਕ ਹੈ।
ਬਸ ਪੌਣਾ ਕੁ ਘੰਟਾ, ਘੰਟਾ ਲੱਗਣਾ ਹੋਰ ਆਪਾਂ ਨੂੰ ਪਹੁੰਚਣ ਨੂੰ।
ਹਾਂ,
ਹਾਂ ਬਈ, ਜਾਂਦੀ ਰਾਣੀ ਸੁੰਦਰਾ ਸਾਡੀ।
ਨਾਲ ਹੀ ਆ, ਮੈਂ ਮਤਲਬ ਮੇਰਾ ਹੋ ਸਕਦਾ
120 ਤੇ ਟਿਕਾਈ ਜਾਂਦੇ ਆ।
ਅੱਜ ਦਾ ਦਿਨ ਤੇ ਕੱਲ ਦਾ ਦਿਨ ਸਾਨੂੰ ਲੱਗਣਾ ਆ, ਠੀਕ ਹੈ, ਪਰਸੋਂ ਰਾਤ ਨੂੰ ਅਸੀਂ ਪਹੁੰਚ ਜਾਣਾ।
ਆ ਗਏ ਆਪਾਂ ਭਰਾ ਦੇ ਕੋਲ। ਹੋਰ ਭਾਜੀ, ਕਿੱਦਾਂ, ਸਿਹਤਾਂ ਠੀਕ ਠਾਕ ਆ ਜੀ?
ਬਹੁਤ ਵਧੀਆ ਜੀ।
ਹਾਂ ਜੀ। ਆ ਗਏ ਭਰਾ ਆਪਣੇ ਦੇ ਦਰਸ਼ਨ ਕਰਨ ਅਸੀਂ। ਹੁਣ ਵੀਰ ਕੋਲ ਚੌਂਕੀ ਭਰਨੀ ਆ ਅਸੀਂ ਅੱਜ।
ਸੀਜ਼ਨ ਦੇ ਵਿੱਚ ਦਰਸ਼ਨ ਕਰਨ ਦੇ ਤਾਂ ਬਣਦੇ ਨਹੀਂ ਹੁੰਦੇ। ਸੀਜ਼ਨ 'ਚ ਤਾਂ ਕੋਈ ਪਟਾਕਾ ਪੈਂਦਾ ਹੁੰਦਾ ਤਾਂ ਹੀ ਆਉਂਦੇ ਨੇ।
ਆਪਾਂ ਇਦਾਂ
ਵਿਹਲੇ ਟਾਈਮ 'ਚ ਦਰਸ਼ਨ ਹੁੰਦੇ ਨੇ।
ਐਤਕੀਂ ਪਟਾਕੇ ਵੀ ਤਿੰਨ ਪਾਏ।
ਪਟਾਕੇ ਇਦਾਂ ਹੀ ਆ ਵੀ। ਆ ਜੱਸੇ ਨੇ ਅੱਜ ਪਟਾਕਾ ਪਾਤਾ।
ਪਟਾਕਾ ਪੈ ਗਿਆ।
ਪਟਾਕਾ ਪਾਤਾ।
ਚੱਲ ਕੋਈ ਗੱਲ ਨਹੀਂ।
ਹਾਂ, ਚੱਲ ਭਰਾ ਸਾਡਾ ਜੀਂਦਾ ਵੱਸਦਾ ਰਵੇ, ਆਪੇ ਸੈੱਟ ਕਰੂਗਾ।
ਉਹ ਤਾਂ ਕਰਾਂਗੇ।
ਚੱਲ ਗੱਲ। RPM ਸੀਗੇ ਜੱਸੇ? ਥੋੜੇ ਸੀ ਹੈਂ।
ਇਹ ਥੋੜੇ RPM ਨੂੰ ਰੋਂਦਾ ਆ।
ਇੱਕ ਵਾਰੀ ਨਾ ਥੋੜੀ ਜਿਹੀ ਰੇਸ ਮਾਰ ਕੇ ਘਟਾਈ ਸੀਗੀ ਬਸ।
ਬਸ ਏਦਾਂ ਹੀ।
ਬੌਕਾ ਖੜਿਆ ਹੀ ਨਹੀਂਗਾ, ਬੰਦ ਹੀ ਹੋ ਗਿਆ।
ਬੰਦ ਹੀ ਹੋ ਗਿਆ।
ਉਸ ਦਾ ਗੋਂਗਲੂ ਬਣਾਤਾ ਜਿਹੜਾ ਟਾਇਰ ਥੱਲੇ ਆਉਂਦਾ ਹੁੰਦਾ।
ਭਾਜੀ, ਮੈਂ ਤਾਂ
ਮੈਂ ਵੀ ਏਦਾਂ ਹੀ ਮਾੜੀ ਜਿਹੀ ਰੇਸ ਮਾਰੀ ਸੀ ਭਾਜੀ, ਉਹ ਤੈਨੂੰ ਇਸ਼ਾਰਾ ਦਿੰਦਾ ਆ।
ਰੇਸ ਮਹਿੰਗੀ ਪੈ ਗਈ।
ਰੇਸ ਮਹਿੰਗੀ।
ਮਾੜੀ ਜਿਹੀ ਮੈਂ ਰੇਸ।
ਮਾੜੀ ਜਿਹੀ ਰੇਸ ਮਾਰੀ ਸੀ ਐਵੇਂ।
ਬੰਨ੍ਹ ਕੇ ਚੈੱਕ ਕਰਦਾ।
ਰੇਸ ਆ ਕੇ ਮੋਹਾਲੀ ਵੱਜੀ ਸਿੱਧੀ।
ਉਹ ਲੀਵਰ ਹੀ ਇੱਥੇ ਆ ਕੇ ਤਾਂ ਹੋਇਆ। ਭਾਜੀ ਨੇ ਚੂੜੀਆਂ ਕਈ ਦਿੱਤੀਆਂ ਸੀ। ਚੂੜੀਆਂ ਰਹਿ ਦੇਖ ਲਓ ਕਿੰਨੀਆਂ ਗਈਆਂ ਪਿੱਛੇ।
ਨਹੀਂ, ਉਹ ਤਾਂ ਹਲੇ ਹੈਗੀਆਂ ਪਈਆਂ ਹਲੇ।
ਵਧਾ ਸਕਦੇ ਆ ਇੱਕ।
ਹਲੇ ਵਧ ਸਕਦਾ ਹਲੇ।
ਇੱਕ ਅੱਧੀ।
ਚੂੜੀਆਂ ਸਿਰੇ ਤੇ ਲਾਈਆਂ ਆ।
ਆਹ ਦੇਖ ਲਓ।
ਹਲੇ ਨਹੀਂ, ਕਿਵੇਂ ਡੇਢ ਦੋ ਚੂੜੀਆਂ ਵੱਧ ਜਾਣੀਆਂ ਹਲੇ।
ਡੇਢ, ਨਾ ਨਾ ਭਾਜੀ, ਮੈਂ ਕੀਤਾ ਇਹ ਵੀ।
ਹਾਂ।
ਕੀਤੀ ਇਹ ਵੀ।
ਕੀਤਾ?
ਪੇਚਕਸ ਪੈਣਾ ਬੰਦ ਹੋ ਗਿਆ।
ਹਾਂ।
ਮਸਾਂ ਹੀ ਦੁਬਾਰਾ ਵਾਪਸ ਖਿੱਚਿਆ।
ਸਹੀ ਆ। ਲੈ ਵੀ ਇੱਧਰ ਆਪਣਾ ਵੀ ਕੰਮ ਚੱਲ ਪਿਆ, ਰੂਟਰ ਵਾਲੀ ਦਾ ਵੀ। ਭਾਜੀ, ਹਲੇ ਖੋਲ੍ਹਣੀ ਹੈ ਨਾ ਵਿੱਚੋਂ ਕੇਮ ਹੈ ਨਾ, ਫੇਰ ਪਤਾ ਲੱਗੂਗਾ ਕੀ ਇਹਦੇ ਵਿੱਚ ਪੰਗਾ ਪਿਆ। ਹੈਂ?
ਰੂਲਰ ਹੀ।
ਰੂਲਰ ਦੇ। ਆਹ ਵੇਖ ਮਿੱਤਰੋ।
ਕੇਮ ਗਈ।
ਆ ਭਰਾ ਨੇ ਗੱਡੀ ਦਾ ਮਾਰਿਆ ਸੌਦਾ ਇਹਦਾ, ਲੈ ਕੇ ਆਇਆ ਵੀਰ ਗੱਡੀ ਇਹ। ਇਹਦਾ ਪਲੇਅਰ ਨਹੀਂ ਚੱਲਦਾ ਸੀਗਾ, ਉਹ ਚਲਾ ਕੇ ਹਟੇ ਆ।
ਕਹਿਣਾ ਕੰਮ ਕੋਈ ਛੱਡਣਾ ਨਹੀਂ, ਸਾਰੇ ਹੀ ਲਪੇਟ ਲੈਣੇ ਆ।
ਸਾਰੇ ਲਪੇਟ ਲੈਣੇ ਆ।
ਜੋ ਮਰਜ਼ੀ ਹੋ ਜੇ, ਕੰਮ ਨਹੀਂ ਛੱਡਣਾ ਜੀ।
ਲਓ ਬਈ, ਲੈ ਆਂਦਾ ਕੋਕ ਪਾਰਟੀ। ਕਰਦੇ ਆ ਨਾ ਸੈਟਿੰਗ ਜਿਹੀ ਐਨ ਚੰਗੀ ਤਰ੍ਹਾਂ ਸ਼ੇਰਾ। ਆਹ ਲਿਮਕਾ ਕਿਹਦੇ ਲਈ ਲਿਆਂਦਾ?
ਇਹ ਚੀਮੇ ਲਈ।
ਚੀਮੇ ਲਈ? ਹਾਂ, ਦਿਲ ਘਟਦਾ। ਭਾਜੀ, ਕੀ ਪ੍ਰੋਬਲਮ ਕੀ ਆਈ ਹੈ ਪੰਪ ਦੇ ਵਿੱਚ?
ਪਾਣੀ ਆ ਗਿਆ, ਆਹ ਦੇਖੋ ਜੰਗਾਲ ਬਣ ਗਿਆ ਨਾ।
ਹਾਂ, ਜੰਗਾਲ ਬਣ ਗਿਆ। ਆਹ ਦੇ ਮਿੱਤਰੋ, ਆਹ ਦੇਖੋ, ਆਹ ਦੇ ਪਾਣੀ ਆਉਣ ਨਾਲ। ਹਾਂ, ਉਹਦੇ ਵਿੱਚੋਂ ਵੀ ਸਾਰਾ ਪੀਲਾ ਹੋ ਗਿਆ ਨਾ, ਆਹ ਦੇ ਪੀਲਾ।
ਹਾਂ।
ਇਹ ਪਾਣੀ ਕਰਕੇ ਹੋਇਆ ਸਾਰਾ ਹੀ ਪ੍ਰੋਬਲਮ ਆਈ।
ਪਾਣੀ ਕਰਕੇ ਦਿੱਕਤ ਆਈ ਹੈ ਸਾਰੀ।
ਆਹ ਵੀ ਪਾਣੀ ਕਰਕੇ ਹੋਇਆ ਨਾ?
ਹਾਂ, ਹਾਂ, ਹਾਂ।
ਆਹ ਦੇਖੋ, ਆਹ ਦੇ। ਇਹ ਡੀਜ਼ਲ 'ਚ ਪਾਣੀ ਆਉਣ ਕਰਕੇ ਸਾਰਾ ਹੋਇਆ। ਹਾਂ।
ਅੱਛਾ, ਡੀਜ਼ਲ 'ਚ ਪਾਣੀ ਆਉਣ।
ਹਾਂ, ਡੀਜ਼ਲ 'ਚ ਪਾਣੀ ਸੀ ਨਾ, ਜਿਹੜਾ ਡੀਜ਼ਲ ਡੂਜ਼ਲ ਪਵਾਇਆ ਆ। ਹੋਰ ਤਾਂ ਕੋਈ ਪ੍ਰੋਬਲਮ ਪੈਣੀ ਹੀ ਨਹੀਂ ਸੀ ਏਦਾਂ ਇਹਨੂੰ।
ਨਹੀਂ।
ਆਹ ਦੇਖੋ, ਇਹ ਆਹ ਦੇ ਟੱਕ ਲੱਗੇ।
ਪਾਣੀ ਘਰ ਤੋਂ ਘੱਟ ਵੀ 20-25 ਦਿਨ ਪਹਿਲਾਂ ਆਇਆ।
20-25 ਦਿਨ ਪਹਿਲਾਂ ਆਇਆ ਨਾ?
ਹਾਂ, ਮਹੀਨਾ 20-25 ਦਿਨ ਪਹਿਲਾਂ ਆਇਆ।
ਸਹੀ।
ਉਦੋਂ ਉਹਨੇ ਵੜਤਾ, ਉਸ ਤੋਂ ਬਾਅਦ ਇਹ ਖੁਰਨਾ ਸ਼ੁਰੂ ਹੋ ਗਿਆ।
ਹਾਂ।
ਟੈਂਪਰ ਖਤਮ ਹੋ ਗਈ ਇਹਦੀ।
ਟੈਂਪਰ
ਟੈਂਪਰ ਖਤਮ ਹੋਣ ਤੋਂ ਬਾਅਦ, ਇਹ ਚੱਲਣ ਤੋਂ ਬਾਅਦ ਫਿਰ ਇਹ ਦਿੱਕਤ ਕਰ ਗਿਆ।
ਸਹੀ ਆ ਭਾਜੀ। ਔਨ the support ਨਹੀਂ ਹੋਇਆ, ਹੌਲੀ ਹੌਲੀ ਪਹਿਲਾਂ ਤਾਂ ਪਾਣੀ ਸੀਗਾ, ਫਿਰ ਉਹਦੇ ਕਰਕੇ ਹੋਇਆ।
ਸਾਰਾ ਸਿਆਲ ਤਾਂ ਉੱਦਾਂ ਖੜਾ ਹੀ ਰਿਹਾ ਟਰੈਕਟਰ, ਕੱਢਿਆ ਨਹੀਂ ਏਦਾਂ। ਹੁਣ 2 ਕੁ ਹਫ਼ਤੇ ਹੋ ਗਏ ਕੱਢਿਆ ਨਹੀਂ।
ਬਸ।
ਇੱਕ ਆਪਾਂ ਉਦੋਂ ਚਲਾਇਆ ਸੀਗਾ ਇੱਕ ਵਾਰੀ ਉੱਥੇ।
ਹਾਂ, ਤੇਲ ਮਾੜਾ ਜਦੋਂ ਆ ਜਾਂਦਾ ਨਾ ਵਿੱਚ।
ਹਾਂਜੀ, ਹਾਂਜੀ।
ਬਾਡੀ ਵੀ ਵੱਢ ਗਈ ਆ, ਸਾਰਾ ਸਮਾਨ ਵੱਢ ਗਿਆ।
ਬਾਡੀ ਵੀ ਵੱਢ ਹੋਈ ਆ ਨਾ?
ਹਾਂ, ਬਹੁਤ ਜ਼ਿਆਦਾ।
ਅਜੇ ਬਾਡੀ ਨੂੰ ਵੀ ਮਿੱਤਰੋ ਰਗੜਾ ਲੱਗਾ ਆ ਉਹਦੇ ਵਿੱਚ। ਉਹਦੇ ਓਏ ਮਿੱਤਰੋ, ਆ ਸਾਰਾ ਹੀ ਹੁਣ ਇਹਦਾ ਸਮਾਨ ਨਵਾਂ ਹੀ ਪੈਣਾ ਆ ਕਰਕੇ ਉਹ ਪਾਣੀ ਆਉਣ ਦੇ ਨਾਲ ਹੈ ਨਾ ਬੋਡੀ ਸਾਰਾ ਕੁਝ ਵੱਢ ਹੋ ਗਿਆ। ਇੱਕ ਕਿਸਮ ਦਾ ਵੀ ਸਮਝ ਲਓ ਸਾਰਾ ਪੰਪ ਹੀ ਹੁਣ ਨਵਾਂ ਹੀ ਹੋ ਗਿਆ। ਉਹਦੇ ਵਿੱਚ ਕੋਈ ਚੀਜ਼ ਬਚੀ ਨਹੀਂ ਹੈਗੀ, ਸਾਰਾ ਕੁਝ ਹੀ ਖਰਾਬ ਹੋ ਗਿਆ ਸੀ ਪੰਪ ਦਾ। ਤੇ ਕਰਕੇ ਹੁਣ ਜੇ ਮਾੜਾ ਮੋਟੀ ਕੋਈ ਚੀਜ਼ ਸਹੀ ਵੀ ਆ ਤਾਂ ਹੁਣ ਆਪਾਂ ਜੇ ਕਰਾਉਣਾ ਹੀ ਆ ਤਾਂ ਆਪਾਂ ਹੁਣ ਮਾੜੀ ਮੋਟੀ ਵੀ ਕੋਈ ਕਮੀ ਛੱਡਣੀ ਨਹੀਂ ਗੀ ਹੈਗੀ। ਸਾਰਾ ਕੁਝ ਆਪਾਂ ਐਨ ਹੁਣ ਪੂਰਾ ਓਕੇ ਕਰ ਦੇਣਾ। ਤੇ ਭਾਜੀ ਵੀ ਕਹਿੰਦੇ ਵੀ ਆਪਾਂ ਕੰਮ ਚਲਾਊ ਨਹੀਂ ਹੁਣ ਕਰਨਾ ਕੋਈ ਵੀ ਚੀਜ਼, ਜੇ ਕਰਨੀ ਆ ਤਾਂ ਐਨ ਵਧੀਆ ਤਰੀਕੇ ਦੇ ਪੰਪ ਸੈੱਟ ਕਰਨਾ ਆ ਐਨ। ਤੇ ਚਲੋ ਹੁਣ ਲੱਗਾ ਭਾਜੀ ਫਿੱਟ ਕਰਨ ਤੇ ਇਹਨੂੰ ਕਰਾ ਲਈਏ। ਲੈ ਵੀ ਮਿੱਤਰੋ, ਹੋ ਗਿਆ ਪੰਪ ਰੈਡੀ।
ਵਿੱਚ ਬੰਨ੍ਹਿਆ ਸੀ ਭਾਜੀ।
ਪੰਪ ਹੋ ਗਿਆ
ਲੀਰਾਂ ਦੇਖ।
ਤੇ ਹੋ ਗਿਆ ਕੰਮ ਇਹਦਾ ਡਨ ਪੰਪ ਦਾ।
ਇੱਧਰ ਤਾਂ ਨਹੀਂ ਪਈਆਂ ਕਿਤੇ।
ਲੈ ਵੀ ਮਿੱਤਰੋ, ਪੰਪ ਨੰਬਰ 1, 2, 3।
ਪੰਪ ਨੰਬਰ 1, ਲਓ ਜੀ, ਤਿੰਨ ਮਰੀਜ਼ ਆਪਾਂ ਪਿਛਲੀ ਡਿੱਗੀ 'ਚ ਲੰਮੇ ਪਾ ਕੇ ਲੈ ਆਏ ਨੇ। ਹੁਣ ਤਾਂ ਮੈਂ ਛਾਲਾਂ ਮਾਰ।
ਨਹੀਂ, ਮਰੀਜ਼ ਨਹੀਂ, ਹੁਣ ਨਹੀਂ ਮਰੀਜ਼ ਹੈਗੇ।
ਹਾਂ, ਇਹਨਾਂ ਨੂੰ ਤਾਂ ਸੀਟਾਂ ਤੇ ਰਖਾਓ ਸਗੋਂ, ਪਿਛਲੀਆਂ ਤਿੰਨ ਖਾਲੀ ਆ।
ਹੁਣ ਤਾਂ
ਭਾਈ, ਇੱਕ ਆਹ ਨਟ ਆਏ ਨੇ ਦੋ।
ਕਿਹੜੇ ਭਾਜੀ?
13 ਨੰਬਰ ਵਾਲੇ ਪੈਰਾਂ ਵਾਲੇ।
ਯਾ ਠੀਕ ਹੈ, ਇਹ ਮੇਰੇ ਵਾਲੇ ਦੇ ਹੀ ਆ।
ਹਾਂ ਹਾਂ।
ਲੈ ਵੇ ਮਿੱਤਰੋ, ਕਿੰਨੇ 2 ਵੱਜ ਗਏ ਆ ਨਾ ਰਾਤ ਦੇ?
2, 2।
ਲੈ ਵੀ 2 ਵੱਜ ਗਏ ਆ ਨਾ। ਅਵੇ ਮਿੱਤਰੋ, 2 ਵੱਜ ਗਏ ਰਾਤ ਦੇ, ਤਾਂ ਜੱਸਾ ਦਿੱਤਾ ਲਾਹ ਹੁਣ। ਜੱਸਿਆ।
ਹਾਂਜੀ।
ਸੌਂ ਜਾ ਹੁਣ ਅੰਦਰ।
ਸੌਂ ਜਾ ਹੁਣ, ਚੱਕ ਲਾ ਪੰਪ, ਜੱਸੇ ਨੇ ਆਪਣਾ ਸਾਂਭ ਲਿਆ। ਤੇ ਹੁਣ ਚੱਲੇ ਆ ਘਰ ਨੂੰ, ਜਾ ਕੇ 2 ਘੰਟੇ ਆਰਾਮ ਕਰ ਲਈਏ।
ਹਾਂ, ਇਹ ਸਾਲੇ ਪੰਪਾਂ ਨੇ ਤੰਗ ਕਰਤੇ ਆ।
ਪੰਪ ਪੰਪ ਹੋਈ ਪਈ ਹੈ ਨਾ, ਪੰਪ ਪੰਪ ਹੋਈ ਪਈ ਹੈ।
ਅੰਦਰ ਖੜਾ, ਸਵੇਰ ਨੂੰ ਵੇਹਨਾ ਤੈਨੂੰ ਮੈਂ।
ਹਾਂ, ਤੈਨੂੰ ਦੱਸ ਦਿਆਂਗਾ, ਤੂੰ ਅੱਜ ਹੈਰਾਨ ਕੀਤਾ ਸਾਨੂੰ।
ਹਾਂ, ਹੈਰਾਨ ਕੀਤਾ ਇਹਨੇ।
ਸਵੇਰੇ ਤੈਨੂੰ 26 ਫੁੱਟੀ ਵੀ ਅੱਗੇ ਪਾ ਕੇ ਨਾ ਤੈਨੂੰ ਮੇਲ ਤੇ ਲੈ ਕੇ ਜਾਣਾ।
ਉਹ ਵੀ ਅੱਖਾਂ ਕੱਢਦਾ ਹੁਣ ਅੰਦਰ ਵਿੱਚ।
ਹਾਂ, ਇਹ ਸਾਲੇ ਹਟਦੇ ਹੀ ਨਹੀਂ। ਪਹਿਲਾਂ ਮੈਨੂੰ ਏਦਾਂ ਚਾੜ੍ਹਦਾ, ਹੁਣ ਹੋਰ ਤਿੱਖਾ ਕਰਾ ਲਿਆ ਇਹਨੇ।